ਜੀ, ਮੇਰੀ ਪਹਿਲਾਂ ਤੇ ਸਾਰੇ ਦੇਸ਼ ਵਾਸੀਆਂ ਨੂੰ, ਮੇਰੇ ਪੰਜਾਬ ਦੇ ਵਾਸੀਆਂ ਨੂੰ ਪੰਦਰਾਂ ਅਗਸਤ ਦੇ ਦਿਵਸ ਉੱਤੇ ਬਹੁਤ ਸਾਰੀਆਂ ਮੁਬਾਰਕਾਂ ਨੇ। ਇਹ ਮੇਰਾ ਧੰਨ ਭਾਗ ਹੈ ਕਿ ਜਿਹੜੀ ਮੇਰੀ ਜ਼ਿੰਮੇਵਾਰੀ ਹੈ ਉਹ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਿਹੜੀ ਸਥਾਨ ਉੱਪਰ ਲੱਗੀ ਹੋਈ ਹੈ। ਅੱਜ ਅਸੀਂ ਉਹਨਾਂ ਦੇ ਮਿਊਜ਼ੀਅਮ 'ਚ ਖੜ੍ਹੇ ਹਾਂ। ਇੱਥੇ ਤਿਰੰਗਾ ਲਹਿਰਾਉਣ ਦੀ ਮੇਰੀ ਜ਼ਿੰਮੇਵਾਰੀ ਹੈ। ਮੇਰੀ ਬੜੀ ਖੁਸ਼ਨਸੀਬੀ ਹੈ ਕਿ ਜਿਨ੍ਹਾਂ ਦੀ ਬਦੌਲਤ ਜਿਹੜੇ ਦੇਸ਼ ਦੇ ਹੀਰੋ ਨੇ, ਅਤੇ ਅੱਜ ਉੱਥੇ ਆ ਕੇ ਮੈਨੂੰ ਜਿਹੜਾ ਝੰਡਾ ਲਹਿਰਾਉਣ ਦਾ, ਇੱਥੋਂ ਦੀ ਮੈਂ ਇੰਚਾਰਜ ਵੀ ਹੈਗੀ ਹਾਂ ਜੀ। ਸੋ ਸਾਰਿਆਂ ਨੂੰ, ਨਵਾਂ ਸ਼ਹਿਰ ਦੇ ਇਸ ਕ੍ਰਾਂਤੀਕਾਰੀ ਧਰਤੀ 'ਤੇ ਰਹਿਣ ਵਾਲੇ ਲੋਕਾਂ ਨੂੰ ਪੰਦਰਾਂ ਅਗਸਤ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਨੇ।
ਮੈਡਮ, ਇਹ ਟੂਰਿਜ਼ਮ ਬਣਾਉਣ ਦੀ ਹੱਬ ਦੀ ਗੱਲ ਕੀਤੀ ਸੀ, ਉਹ ਕਦੋਂ ਸ਼ੁਰੂ ਹੋ ਰਿਹਾ? ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ।
ਅਸੀਂ ਇੱਥੇ ਜੀ ਹੈਰੀਟੇਜ ਸਟਰੀਟ ਹੈ ਜਿਹੜੀ, ਉਹਦਾ ਬਹੁਤ ਜਲਦੀ ਕੰਮ ਬੜੇ ਵਧੀਆ ਤਰੀਕੇ ਨਾਲ ਸ਼ੁਰੂ ਕਰਾਂਗੇ। ਪਿੱਛੇ ਜਿਹੇ ਜਿਹੜਾ ਮਿਊਜ਼ੀਅਮ ਆ ਉਹਦਾ ਕੰਮ ਮੁਕੰਮਲ ਕਰਕੇ ਇਹਦਾ ਸੰਪੰਨ ਕੀਤਾ। ਕੁਛ ਇੱਥੇ ਥੋੜ੍ਹੇ ਬਹੁਤ ਅਰੇਂਜਮੈਂਟਸ ਹੋਰ ਕਰਨ ਵਾਲੇ ਨੇ, ਉਹਨੂੰ ਅਸੀਂ ਅਰੇਂਜਮੈਂਟਸ ਕਰਦੇ ਪਏ ਹਾਂ। ਮਿਊਜ਼ੀਅਮ ਦਾ ਕੰਮ ਮੁਕੰਮਲ ਹੋਇਆ ਭਗਤ ਸਿੰਘ ਜੀ ਦੇ ਉਹਦੇ ਉਹਨਾਂ ਦੇ ਪਿੰਡ 'ਤੇ ਉਹਨਾਂ ਇੱਥੇ ਤੱਕ ਜਿਹੜੀ ਅਸੀਂ ਇੱਕ ਹੈਰੀਟੇਜ ਸਟਰੀਟ ਬਣਾ ਰਹੇ ਹਾਂ, ਉਹਦਾ ਕੰਮ ਆ ਜਿਹੜਾ ਉਹ ਜਲਦੀ ਸ਼ੁਰੂ ਹੋ ਜਾਊਗਾ। ਉਹ ਉਹਦੇ ਨਾਲ ਇੱਥੇ ਟੂਰਿਜ਼ਮ ਨੂੰ ਬਹੁਤ ਹੁਲਾਰਾ ਮਿਲਣਾ ਜੀ।
ਇੱਕ ਦੋ ਸਤੰਬਰ ਤੋਂ ਜਿਹੜਾ ਸੈਸ਼ਨ ਸ਼ੁਰੂ ਹੋ ਰਿਹਾ, ਉਹਦੇ ਵਿੱਚ ਖਾਸ ਕੀ ਮੁੱਦੇ ਰਹਿਣਗੇ ਇਸ ਵਾਰ?
ਲੋਕਾਂ ਦੇ ਮੁੱਦੇ ਜੀ, ਪੰਜਾਬ ਦੇ ਲੋਕਾਂ ਦੇ ਮੁੱਦੇ ਨੇ, ਉਹਦੇ 'ਚ ਸਾਰੇ ਜਿਹੜੇ ਰੱਖੇ ਜਾਣਗੇ, ਜਿਹੜੇ ਜਿਹੜੇ ਮਸਲੇ ਹੱਲ ਕਰਨ ਵਾਲੇ ਨੇ। ਸਾਰਿਆਂ ਦੀ ਜਿਹੜੀ ਆਵਾਜ਼ ਹੈ, ਚਾਹੇ ਉਹ ਆਪੋਜੀਸ਼ਨ ਨੇ ਆਪਣਾ ਰੋਲ ਪਲੇ ਕਰਨਾ ਅਤੇ ਸਾਡੀ ਸਰਕਾਰ ਨੇ ਆਪਣਾ ਰੋਲ ਪਲੇ ਕਰਨਾ। ਸੋ ਮੁੱਖ ਮੰਤਰੀ ਸਾਹਿਬ ਸਮੇਂ-ਸਮੇਂ ਸਿਰ ਜਿਹੜੇ ਸੈਸ਼ਨ ਰੱਖਦੇ ਰਹਿੰਦੇ ਤਾਂ ਕਿ ਵੱਧ ਤੋਂ ਵੱਧ ਮਤੇ ਨਵੇਂ ਕੁਛ ਪਾਸ ਕੀਤੇ ਜਾ ਸਕਣ ਲੋਕ ਭਲਾਈ ਲਈ।
ਨੌਜਵਾਨਾਂ ਲਈ ਖਾਸ ਵਾਅਦਾ ਕਦੋਂ ਹੋ ਰਿਹਾ?
ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣੇ ਦਾ ਵਾਅਦਾ ਸੀਗਾ, ਉਹ ਕਦੋਂ ਸ਼ੁਰੂ ਹੋ?
ਅਗਲੀ ਗਰੰਟੀ ਇਹੀ ਆਉਣੀ ਹੈ ਜੀ, ਜਲਦੀ ਆਉਣੀ ਹੈ। ਜਿੰਨੀਆਂ ਵੀ ਗਰੰਟੀਆਂ aam aadmi party ਨੇ ਦਿੱਤੀਆਂ ਨੇ, ਉਹਨਾਂ ਨੂੰ ਸਾਰਾ ਇੱਕ ਇੱਕ ਕਰਕੇ ਪੂਰਾ ਕਰ ਦਿੱਤਾ ਜਾਵੇ।
Thank you,
ma'am, late ਹੋ ਰਿਹਾ ਮੈਮ, ਮੈਮ ਚਲੀਏ।
thank you ਜੀ, thank ਜੀ।
thank you, thank you.
ਮੇਰੀ ਪਹਿਲਾਂ ਤੇ ਸਾਰੇ ਦੇਸ਼ ਵਾਸੀਆਂ ਨੂੰ, ਮੇਰੇ ਪੰਜਾਬ ਦੇ ਵਾਸੀਆਂ ਨੂੰ ਪੰਦਰਾਂ ਅਗਸਤ ਦੇ ਦਿਵਸ ਉੱਤੇ ਬਹੁਤ ਸਾਰੀਆਂ ਮੁਬਾਰਕਾਂ ਨੇ। ਇਹ ਮੇਰਾ ਧੰਨ ਭਾਗ ਹੈ ਕਿ ਜਿਹੜੀ ਮੇਰੀ ਜ਼ਿੰਮੇਵਾਰੀ ਹੈ ਉਹ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਿਹੜੀ ਸਥਾਨ ਉੱਪਰ ਲੱਗੀ ਹੋਈ ਹੈ। ਅੱਜ ਅਸੀਂ ਉਹਨਾਂ ਦੇ ਮਿਊਜ਼ੀਅਮ 'ਚ ਖੜ੍ਹੇ ਹਾਂ। ਇੱਥੇ ਤਿਰੰਗਾ ਲਹਿਰਾਉਣ ਦੀ ਮੇਰੀ ਜ਼ਿੰਮੇਵਾਰੀ ਹੈ। ਮੇਰੀ ਬੜੀ ਖੁਸ਼ਨਸੀਬੀ ਹੈ ਕਿ ਜਿਨ੍ਹਾਂ ਦੀ ਬਦੌਲਤ ਜਿਹੜੇ ਦੇਸ਼ ਦੇ ਹੀਰੋ ਨੇ, ਅਤੇ ਅੱਜ ਉੱਥੇ ਆ ਕੇ ਮੈਨੂੰ ਜਿਹੜਾ ਝੰਡਾ ਲਹਿਰਾਉਣ ਦਾ, ਇੱਥੋਂ ਦੀ ਮੈਂ ਇੰਚਾਰਜ ਵੀ ਹੈਗੀ ਹਾਂ ਜੀ। ਸੋ ਸਾਰਿਆਂ ਨੂੰ, ਨਵਾਂ ਸ਼ਹਿਰ ਦੇ ਇਸ ਕ੍ਰਾਂਤੀਕਾਰੀ ਧਰਤੀ 'ਤੇ ਰਹਿਣ ਵਾਲੇ ਲੋਕਾਂ ਨੂੰ ਪੰਦਰਾਂ ਅਗਸਤ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਨੇ।
ਮੈਡਮ, ਇਹ ਟੂਰਿਜ਼ਮ ਬਣਾਉਣ ਦੀ ਹੱਬ ਦੀ ਗੱਲ ਕੀਤੀ ਸੀ, ਉਹ ਕਦੋਂ ਸ਼ੁਰੂ ਹੋ ਰਿਹਾ? ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ।
ਅਸੀਂ ਇੱਥੇ ਜੀ ਹੈਰੀਟੇਜ ਸਟਰੀਟ ਹੈ ਜਿਹੜੀ, ਉਹਦਾ ਬਹੁਤ ਜਲਦੀ ਕੰਮ ਬੜੇ ਵਧੀਆ ਤਰੀਕੇ ਨਾਲ ਸ਼ੁਰੂ ਕਰਾਂਗੇ। ਪਿੱਛੇ ਜਿਹੇ ਜਿਹੜਾ ਮਿਊਜ਼ੀਅਮ ਆ ਉਹਦਾ ਕੰਮ ਮੁਕੰਮਲ ਕਰਕੇ ਇਹਦਾ ਸੰਪੰਨ ਕੀਤਾ। ਕੁਛ ਇੱਥੇ ਥੋੜ੍ਹੇ ਬਹੁਤ ਅਰੇਂਜਮੈਂਟਸ ਹੋਰ ਕਰਨ ਵਾਲੇ ਨੇ, ਉਹਨੂੰ ਅਸੀਂ ਅਰੇਂਜਮੈਂਟਸ ਕਰਦੇ ਪਏ ਹਾਂ। ਮਿਊਜ਼ੀਅਮ ਦਾ ਕੰਮ ਮੁਕੰਮਲ ਹੋਇਆ ਭਗਤ ਸਿੰਘ ਜੀ ਦੇ ਉਹਦੇ ਉਹਨਾਂ ਦੇ ਪਿੰਡ 'ਤੇ ਉਹਨਾਂ ਇੱਥੇ ਤੱਕ ਜਿਹੜੀ ਅਸੀਂ ਇੱਕ ਹੈਰੀਟੇਜ ਸਟਰੀਟ ਬਣਾ ਰਹੇ ਹਾਂ, ਉਹਦਾ ਕੰਮ ਆ ਜਿਹੜਾ ਉਹ ਜਲਦੀ ਸ਼ੁਰੂ ਹੋ ਜਾਊਗਾ। ਉਹ ਉਹਦੇ ਨਾਲ ਇੱਥੇ ਟੂਰਿਜ਼ਮ ਨੂੰ ਬਹੁਤ ਹੁਲਾਰਾ ਮਿਲਣਾ ਜੀ।
ਇੱਕ ਦੋ ਸਤੰਬਰ ਤੋਂ ਜਿਹੜਾ ਸੈਸ਼ਨ ਸ਼ੁਰੂ ਹੋ ਰਿਹਾ, ਉਹਦੇ ਵਿੱਚ ਖਾਸ ਕੀ ਮੁੱਦੇ ਰਹਿਣਗੇ ਇਸ ਵਾਰ?
ਲੋਕਾਂ ਦੇ ਮੁੱਦੇ ਜੀ, ਪੰਜਾਬ ਦੇ ਲੋਕਾਂ ਦੇ ਮੁੱਦੇ ਨੇ, ਉਹਦੇ 'ਚ ਸਾਰੇ ਜਿਹੜੇ ਰੱਖੇ ਜਾਣਗੇ, ਜਿਹੜੇ ਜਿਹੜੇ ਮਸਲੇ ਹੱਲ ਕਰਨ ਵਾਲੇ ਨੇ।
ਸਾਰਿਆਂ ਦੀ ਜਿਹੜੀ ਆਵਾਜ਼ ਹੈ, ਚਾਹੇ ਉਹ ਆਪੋਜੀਸ਼ਨ ਨੇ ਆਪਣਾ ਰੋਲ ਪਲੇ ਕਰਨਾ ਤੇ ਸਾਡੀ ਸਰਕਾਰ ਨੇ ਆਪਣਾ ਰੋਲ ਪਲੇ ਕਰਨਾ। ਸੋ ਮੁੱਖ ਮੰਤਰੀ ਸਾਹਿਬ ਸਮੇਂ-ਸਮੇਂ ਸਿਰ ਜਿਹੜੇ ਸੈਸ਼ਨ ਰੱਖਦੇ ਰਹਿੰਦੇ ਤਾਂ ਕਿ ਵੱਧ ਤੋਂ ਵੱਧ ਮਤੇ ਨਵੇਂ ਕੁਝ ਪਾਸ ਕੀਤੇ ਜਾ ਸਕਣ ਲੋਕ ਭਲਾਈ ਲਈ।
ਨੌਜਵਾਨਾਂ ਲਈ ਖਾਸ ਵਾਅਦਾ ਕਦੋਂ ਹੋ ਰਿਹਾ ਪੂਰਾ?
ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣੇ ਦਾ ਵਾਅਦਾ ਸੀਗਾ, ਉਹ ਕਦੋਂ ਸ਼ੁਰੂ ਹੋ?
ਅਗਲੀ ਗਰੰਟੀ ਇਹੀ ਆਉਣੀ ਹੈ ਜੀ, ਜਲਦੀ ਆਉਣੀ ਹੈ। ਜਿੰਨੀਆਂ ਵੀ ਗਰੰਟੀਆਂ aam aadmi party ਨੇ ਦਿੱਤੀਆਂ ਨੇ, ਉਹਨਾਂ ਨੂੰ ਸਾਰਾ ਇੱਕ ਇੱਕ ਕਰਕੇ ਪੂਰਾ ਕਰ ਦਿੱਤਾ ਜਾਵੇ।
Thank you,
ma'am, late ਹੋ ਰਹੇ ਮੈਮ, ਮੈਮ ਚਲੀਏ।
thank you ਜੀ, Thank ਜੀ।
thank you.
ਮੇਰੀ ਪਹਿਲਾਂ ਤੇ ਸਾਰੇ ਦੇਸ਼ ਵਾਸੀਆਂ ਨੂੰ, ਮੇਰੇ ਪੰਜਾਬ ਦੇ ਵਾਸੀਆਂ ਨੂੰ ਪੰਦਰਾਂ ਅਗਸਤ ਦੇ ਦਿਵਸ ਉੱਤੇ ਬਹੁਤ ਸਾਰੀਆਂ ਮੁਬਾਰਕਾਂ ਨੇ। ਇਹ ਮੇਰਾ ਧੰਨ ਭਾਗ ਹੈ ਕਿ ਜਿਹੜੀ ਮੇਰੀ ਜ਼ਿੰਮੇਵਾਰੀ ਹੈ ਉਹ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਿਹੜੀ ਸਥਾਨ ਉੱਪਰ ਲੱਗੀ ਹੋਈ ਹੈ। ਅੱਜ ਅਸੀਂ ਉਹਨਾਂ ਦੇ ਮਿਊਜ਼ੀਅਮ 'ਚ ਖੜ੍ਹੇ ਹਾਂ। ਇੱਥੇ ਤਿਰੰਗਾ ਲਹਿਰਾਉਣ ਦੀ ਮੇਰੀ ਜ਼ਿੰਮੇਵਾਰੀ ਹੈ। ਮੇਰੀ ਬੜੀ ਖੁਸ਼ਨਸੀਬੀ ਹੈ ਕਿ ਜਿਨ੍ਹਾਂ ਦੀ ਬਦੌਲਤ ਜਿਹੜੇ ਦੇਸ਼ ਦੇ ਹੀਰੋ ਨੇ, ਅਤੇ ਅੱਜ ਉੱਥੇ ਆ ਕੇ ਮੈਨੂੰ ਜਿਹੜਾ ਝੰਡਾ ਲਹਿਰਾਉਣ ਦਾ, ਇੱਥੋਂ ਦੀ ਮੈਂ ਇੰਚਾਰਜ ਵੀ ਹੈਗੀ ਹਾਂ ਜੀ। ਸੋ ਸਾਰਿਆਂ ਨੂੰ, ਨਵਾਂ ਸ਼ਹਿਰ ਦੇ ਇਸ ਕ੍ਰਾਂਤੀਕਾਰੀ ਧਰਤੀ 'ਤੇ ਰਹਿਣ ਵਾਲੇ ਲੋਕਾਂ ਨੂੰ ਪੰਦਰਾਂ ਅਗਸਤ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਨੇ।
ਮੈਡਮ, ਇਹ ਟੂਰਿਜ਼ਮ ਬਣਾਉਣ ਦੀ ਹੱਬ ਦੀ ਗੱਲ ਕੀਤੀ ਸੀ, ਉਹ ਕਦੋਂ ਸ਼ੁਰੂ ਹੋ ਰਿਹਾ? ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ।
ਅਸੀਂ ਇੱਥੇ ਜੀ ਹੈਰੀਟੇਜ ਸਟਰੀਟ ਹੈ ਜਿਹੜੀ, ਉਹਦਾ ਬਹੁਤ ਜਲਦੀ ਕੰਮ ਬੜੇ ਵਧੀਆ ਤਰੀਕੇ ਨਾਲ ਸ਼ੁਰੂ ਕਰਾਂਗੇ। ਪਿੱਛੇ ਜਿਹੇ ਜਿਹੜਾ ਮਿਊਜ਼ੀਅਮ ਆ ਉਹਦਾ ਕੰਮ ਮੁਕੰਮਲ ਕਰਕੇ ਇਹਦਾ ਸੰਪੰਨ ਕੀਤਾ। ਕੁਛ ਇੱਥੇ ਥੋੜ੍ਹੇ ਬਹੁਤ ਅਰੇਂਜਮੈਂਟਸ ਹੋਰ ਕਰਨ ਵਾਲੇ ਨੇ, ਉਹਨੂੰ ਅਸੀਂ ਅਰੇਂਜਮੈਂਟਸ ਕਰਦੇ ਪਏ ਹਾਂ। ਮਿਊਜ਼ੀਅਮ ਦਾ ਕੰਮ ਮੁਕੰਮਲ ਹੋਇਆ ਭਗਤ ਸਿੰਘ ਜੀ ਦੇ ਉਹਦੇ ਉਹਨਾਂ ਦੇ ਪਿੰਡ ਤੇ ਉਹਨਾਂ ਇੱਥੇ ਤੱਕ ਜਿਹੜੀ ਅਸੀਂ ਇੱਕ ਹੈਰੀਟੇਜ ਸਟਰੀਟ ਬਣਾ ਰਹੇ ਹਾਂ, ਉਹਦਾ ਕੰਮ ਆ ਜਿਹੜਾ ਉਹ ਜਲਦੀ ਸ਼ੁਰੂ ਹੋ ਜਾਊਗਾ। ਉਹ ਉਹਦੇ ਨਾਲ ਇੱਥੇ ਟੂਰਿਜ਼ਮ ਨੂੰ ਬਹੁਤ ਹੁਲਾਰਾ ਮਿਲਣਾ ਜੀ।
ਇੱਕ ਦੋ ਸਤੰਬਰ ਤੋਂ ਜਿਹੜਾ ਸੈਸ਼ਨ ਸ਼ੁਰੂ ਹੋ ਰਿਹਾ, ਉਹਦੇ ਵਿੱਚ ਖਾਸ ਕੀ ਮੁੱਦੇ ਰਹਿਣਗੇ ਇਸ ਵਾਰ?
ਲੋਕਾਂ ਦੇ ਮੁੱਦੇ ਜੀ, ਪੰਜਾਬ ਦੇ ਲੋਕਾਂ ਦੇ ਮੁੱਦੇ ਨੇ, ਉਹਦੇ 'ਚ ਸਾਰੇ ਜਿਹੜੇ ਰੱਖੇ ਜਾਣਗੇ, ਜਿਹੜੇ ਜਿਹੜੇ ਮਸਲੇ ਹੱਲ ਕਰਨ ਵਾਲੇ ਨੇ। ਸਾਰਿਆਂ ਦੀ ਜਿਹੜੀ ਆਵਾਜ਼ ਹੈ, ਚਾਹੇ ਉਹ ਆਪੋਜੀਸ਼ਨ ਨੇ ਆਪਣਾ ਰੋਲ ਪਲੇ ਕਰਨਾ ਤੇ ਸਾਡੀ ਸਰਕਾਰ ਨੇ ਆਪਣਾ ਰੋਲ ਪਲੇ ਕਰਨਾ। ਸੋ ਮੁੱਖ ਮੰਤਰੀ ਸਾਹਿਬ ਸਮੇਂ-ਸਮੇਂ ਸਿਰ ਜਿਹੜੇ ਸੈਸ਼ਨ ਰੱਖਦੇ ਰਹਿੰਦੇ ਤਾਂ ਕਿ ਵੱਧ ਤੋਂ ਵੱਧ ਮਤੇ ਨਵੇਂ ਕੁਝ ਪਾਸ ਕੀਤੇ ਜਾ ਸਕਣ ਲੋਕ ਭਲਾਈ ਲਈ।
ਨੌਜਵਾਨਾਂ ਲਈ ਖਾਸ ਵਾਅਦਾ ਕਦੋਂ ਹੋ ਰਿਹਾ ਪੂਰਾ?
ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣੇ ਦਾ ਵਾਅਦਾ ਸੀਗਾ, ਉਹ ਕਦੋਂ ਸ਼ੁਰੂ ਹੋ?
ਅਗਲੀ ਗਰੰਟੀ ਇਹੀ ਆਉਣੀ ਹੈ ਜੀ, ਜਲਦੀ ਆਉਣੀ ਹੈ। ਜਿੰਨੀਆਂ ਵੀ ਗਰੰਟੀਆਂ aam aadmi party ਨੇ ਦਿੱਤੀਆਂ ਨੇ, ਉਹਨਾਂ ਨੂੰ ਸਾਰਾ ਇੱਕ ਇੱਕ ਕਰਕੇ ਪੂਰਾ ਕਰ ਦਿੱਤਾ ਜਾਵੇ।
Thank you,
ma'am, late ਹੋ ਰਹੇ ਮੈਮ, ਮੈਮ ਚਲੀਏ।
thank you ਜੀ, thank.
thank you.